ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਠਾਕ ਹੋਵੋਗੇ ਤੇ ਸ਼ੁਰੂਆਤ ਕਰਦੇ ਹਾਂ ਅੱਜ ਦੇ ਨਵੇਂ ਵਲੌਗ ਦੀ। ਟਾਈਮ ਡੇਢ ਵੱਜ ਗਿਆ ਤੇ ਮੰਮੀ ਹੁਣੀ ਆਏ ਹੋਏ ਸੀਗੇ ਅੱਜ। ਦਿਸ਼ਾਂਤ ਆਇਆ ਆ ਤੇ ਸਮਰ ਖੇਡਣ ਲੱਗਾ ਆਪਣੇ ਮਾਮੇ ਨਾਲ।
ਚਲੋ ਸਿੱਟੋ।
ਬੈਟ ਬਾਲ ਖੇਡਦੇ ਪਏ ਆ।
ਚੱਕਾ
ਚੱਕਾ।
ਪੂਰਾ ਜ਼ੋਰ ਲਾ ਕੇ ਚੱਲਣਾ।
ਚੱਕਾ ਸਮਰ, ਚੌਕਾ। ਪਜਾਮਾ ਤੇਰਾ ਪੈਰਾਂ 'ਚ ਆਇਆ ਆ ਹੈ ਓਏ। ਚੌਕਾ। ਤਕ ਤਕਾ ਤਕਬੂ। ਹਾਏ ਹਾਏ ਖੱਬੂ ਮਾਮੇ ਤੇ ਗਿਆ ਆ।
ਹਾਂਜੀ, ਇੱਧਰ ਮੈਂ ਚੌਲ ਬਣਾਏ ਆ, ਆਲੂ ਵਗੈਰਾ ਸਾਰਾ ਕੁਛ ਪਾ ਕੇ, ਤੇ ਹੁਣ ਰੋਟੀ ਖਾ ਲਈਏ, ਡੇਢ ਵੱਜ ਗਿਆ ਕਿਉਂਕਿ। ਤੇ ਮੈਂ ਰੋਟੀ ਪਾ ਕੇ ਦਊਂਗੀ ਸਾਰਿਆਂ ਨੂੰ। ਤੇ ਮੰਮੀ ਹੁਣੀ ਆਏ ਸੀਗੇ ਗਿਆਰਾਂ ਕੁ ਵਜੇ, ਤਾਂ ਫਿਰ ਮੈਂ ਪਹਿਲਾਂ ਵਾਲਾ ਵਲੌਗ ਐਡਿਟ ਵਗੈਰਾ ਕੀਤਾ, ਚਾਹ ਚੂਹ ਦੇ ਕੇ ਫਿਰ ਉਦੋਂ ਨਹੀਂ ਵਲੌਗ ਬਣਾ ਹੋਇਆ। ਤਾਂ ਹੁਣ ਮੈਂ ਰੋਟੀ ਪਾ ਕੇ ਦੇ ਦੇਵਾਂ, ਤਾਂ ਤੁਸੀਂ ਇੱਦਾਂ ਸਾਡੀ ਵੀਡੀਓ ਦੇ ਨਾਲ ਬਣੇ ਰਹੋ।
ਹਾਂਜੀ ਲਓ ਜੀ, ਟਾਈਮ ਹੋ ਗਿਆ ਸਾਢੇ ਚਾਰ ਤੇ ਮੰਮੀ ਹੁਣੀ ਚੱਲ ਗਏ ਸੀਗੇ ਸਾਢੇ ਕੁ ਤਿੰਨ ਵਜੇ। ਤੇ ਦੁਪਹਿਰੇ ਉਹਨਾਂ ਨੂੰ ਰੋਟੀ ਪਾਣੀ ਖਿਲਾ ਕੇ ਫਿਰ ਮੈਂ ਸੀਣ ਲੱਗ ਪਈ ਸੀ, ਥੋੜ੍ਹਾ ਜਿਹਾ ਸੀਤਾ ਆ। ਤੇ ਹੁਣ ਵੀ ਮੈਂ ਕਿਹਾ ਦਾਲ ਸਬਜ਼ੀ ਅੱਜ ਅਸੀਂ ਨਹੀਂ ਬਣਾਉਣੀ ਪਈ ਆ ਸਾਡੇ, ਤਾਂ ਹੁਣ ਮੈਂ ਕਿਹਾ ਥੋੜ੍ਹਾ ਜਿਹਾ ਮੈਂ ਸੀਣ ਲਵਾਂ ਤੇ ਫਿਰ ਰੋਟੀ ਰੂਟੀ ਸ਼ਾਮ ਦੀ ਬਣਾਉਣੀ ਆ ਤੇ ਉਹ ਬਣਾਵਾਂਗੇ। ਚਾਹ ਅਸੀਂ ਪੀ ਲਈ ਆ। ਸਮਰ ਵੀ ਦੇ ਵੀ ਕੱਪੜੇ ਵਗੈਰਾ ਪਾਤੇ ਆ, ਹੁਣ ਜਿੱਦਾਂ ਮਰਜ਼ੀ ਘੁੰਮੀ ਜਾਵੇ। ਤੇ ਮੈਂ ਕਿਹਾ ਚੱਲ ਅੱਧਾ ਕੁ ਘੰਟਾ ਮੈਂ ਸੀ ਲਵਾਂ। ਟਾਈਮ ਪੌਣੇ ਪੰਜ ਹੋ ਗਏ ਆ। ਇੱਧਰ ਕਰਕੇ ਪਾ ਕੇ ਗਿਆ ਥੱਲੇ। ਲੱਗਾ ਟਕ ਟਕ ਕਰਦੀ ਮਸ਼ੀਨ।
ਇਹਨੂੰ ਕਹ ਝਾੜੂ ਲੈ ਕੇ ਆ, ਇਹਦੇ ਬੂਟ ਥੱਲੇ ਬੜੇ ਚੱਕ ਲਿਆ ਆ। ਸਾਰਾ ਹੀ ਪਤਾ ਇਹਨੂੰ। ਲੱਗਾ ਬੂਟ ਕੱਢਣ।
ਕਿੱਥੇ ਆ? ਕਿੱਥੇ ਆ? ਆਹ ਕਾਰ ਤਾਂ ਹੈਗੀ ਆ।
ਬੂਟ ਕਿੱਥੇ ਤੇਰੇ?
ਬੂਟ ਤੇਰੇ ਕਿੱਥੇ ਆ? ਇੱਥੋਂ ਤਾਂ ਮੈਨੂੰ ਵੀ ਨਹੀਂ ਦਿਖਦੇ ਹੈਗੇ।
ਹਾਂਜੀ, ਇਹ ਟਾਈਮ ਸੱਤ ਵੱਜ ਚੱਲੇ ਆ ਤੇ ਮੰਮੀ ਨੇ ਇੱਧਰ ਮਲਾਈ ਰੜਕੀ ਆ, ਮੱਖਣ ਬਣਾਇਆ, ਮੱਖਣ ਮੱਖਣ। ਤੇ ਹੁਣ ਆਪਾਂ ਰੋਟੀ ਰੂਟੀ ਲੱਗੇ ਬਣਾਉਣ ਤੇ ਲੇਟ ਹੀ ਹੋ ਗਏ ਆ। ਰੋਟੀ ਬਣਾਉਣੀ ਆ ਬਸ। ਸਮਰ ਦੇ ਕੱਪੜੇ ਕੁੱਪੜੇ ਚੱਕ ਲਈਏ। ਸਮਰ ਇੱਧਰ ਖੇਡਣ ਲੱਗਾ ਆ। ਇਹਦੇ ਪਾਪਾ ਹਜੇ ਤੱਕ ਆਏ ਨੀ ਗੇ, ਉਹ ਕੰਮ ਤੇ ਹੀ ਆ ਹਜੇ, ਆਏ ਨੀ। ਸਮਰ ਇੱਧਰ ਬਾਏ ਬਾਏ ਕਰਦੇ, ਸਮਰ ਬਾਏ ਕਰਦੇ।
ਮੰਮਾ ਨੇ ਬਹਿਣਾ ਉੱਤੇ।
ਉੱਠੋ ਮੇਰੀ ਹੀਤ ਦਾ।
ਓਹੋ, ਬੁਲਾ ਲੋ।
ਨੋ ਪੁੱਤ, ਟੁੱਟ ਜਾਣਾ ਤੇਰਾ ਟਰੈਕਟਰ ਸਾਰਾ। ਹਾਂਜੀ, ਲਓ ਜੀ, ਅਸੀਂ ਲੱਗੇ ਆ ਹੁਣ ਰੋਟੀ ਬਣਾਉਣ ਤੇ ਸਮਰ ਵੀ ਖੇਲਦਾ ਪਿਆ ਆ।
ਕਰ ਲਾ। ਉਹ ਇੱਧਰ ਹਿੱਲਦੇ ਆ ਬਾਹਰ।
ਸਮਰ ਦੇ ਪਾਪਾ ਹੁਣੀ ਹਜੇ ਆਏ ਨੀ ਗੇ, ਚਾਚਾ ਵੀ ਨੀ ਇਹਦਾ ਆਇਆ, ਕੋਈ ਵੀ ਨੀ ਆਇਆ ਹਜੇ।
ਹਾਏ ਹਾਏ।
ਹੱਥ ਸੇਕ ਲਾ। ਹੁਣ ਚੱਲ ਗਈ ਸਕੂਟਰੀ ਤੇਰੀ।
ਮੈਂ ਉੱਥੇ ਰੱਖੀ ਸੀ ਟਿਕਾ ਕੇ ਹਨਾ, ਹੁਣ ਤੂੰ ਕਿਹੜਾ ਚਲਾਉਣੀ ਆ? ਉਹ ਕਰੀ ਜਾਂਦਾ ਆ।
ਹੂੰ।
ਬਹਿ ਜਾ ਇੱਥੇ, ਅੱਗ ਸੇਕ ਲਾ, ਨਾਲੇ ਅੱਗ ਸੇਕ ਲਾ, ਬਹਿ ਜਾ, ਬਹਿ ਜਾ, ਅੱਗ ਸੇਕ ਲਾ। ਕਿੱਦਾਂ ਮੂੰਹ ਮੱਖਣੀ ਨਾਲ ਲਵੇੜਿਆ ਆ।
ਆ ਲਿਆ ਪੁੰਜਾ, ਲਿਆ ਮੂੰਹ ਪੁੰਜਾ ਤੇਰਾ। ਆ ਰੇ ਤੇ ਕੰਨਾਂ ਕੋ ਵੀ ਲੱਗੀ ਆ।
ਹਾਂ, ਡਲੀ ਜੀ ਕੰਨ ਕੋਲ ਆਈ ਆ ਇੱਕ।
ਬਹਿਣਾ ਇੱਥੇ ਰੱਖ ਲੈ। ਆ ਬੂਬਾ ਪੁੰਜਾ ਤੇਰਾ, ਤੇਰਾ ਬੂਬਾ ਆ ਦੇ। ਅੱਜ ਮੱਖਣੀ ਲੱਗੀ ਆ, ਮੱਖਣੀ ਲੱਗੀ ਆ। ਮੱਖਣੀ ਸੋਹਣਾ ਬੱਚਾ, ਮੇਰੇ ਲਾਡਾ ਬੱਚਾ। ਆ ਦੇ ਬੂਬਾ ਦੀ, ਬੂਬਾ ਦੀ ਵੇ ਖਾਧੀ ਤੀ ਮੱਖਣੀ? ਮੱਖਣੀ ਖਾਧੀ ਤੀ, ਸਵਾਦ ਲੱਗੀ। ਹੂੰ, ਮੇਰੇ ਮਿੱਠਾ। ਹੂੰ, ਕੀ ਲੈਣਾ, ਕੀ ਲੈਣਾ? ਬਹਿਣਾ ਫੇਰ ਨਹੀਂ ਬਹਿਣਾ ਤਾਂ ਫਿਰ ਚੱਲ ਖੇਲ,
ਓਏ ਮਿੱਠੋ, ਕੀ ਹੋਇਆ ਪੁੱਤ?
ਚੱਲ ਫਿਰ। ਓ ਰੁਕ ਗਈ, ਉਹ ਦੌੜ ਗਈ, ਦੌੜ ਗਈ ਜੀ। ਫੜ ਲਓ, ਫੜ ਲਓ, ਫੜ ਲਓ, ਫੜ ਲਓ, ਫੜੋ ਭਾਈ, ਫੜੋ, ਇਹ ਫੜੋ, ਫੜੋ, ਫੜੋ।
ਓਏ ਹੋਏ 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 ਓਏ ਹੋਏ ਓਏ ਹੋਏ ਓਏ ਹੋਏ, ਐਕਸ਼ਨ ਮਾਰਦਾ, ਐਕਸ਼ਨ ਓਏ ਮੁੰਡਾ।
ਓਏ ਹੋਏ, ਚੱਕ ਲਿਆ ਆ ਓਏ, ਚੱਕ ਲਿਆ ਆ। ਹਾਂ ਹੈਂ, ਆਏ ਰੱਬਾ, ਆਏ ਡੰਡਾ ਕਿੱਥੇ ਗਿਆ? ਉਹ ਡੰਡਾ ਕਿੱਥੇ ਅੜ ਗਿਆ? ਉਹ ਡੰਡਾ, ਡੰਡਾ ਭਾਈ, ਡੰਡਾ ਲਓ ਚੁੱਲ੍ਹੇ 'ਚ ਦੇਈਏ, ਲਓ ਚੁੱਲ੍ਹੇ 'ਚ ਦੇਈਏ। ਲੈਣਾ ਆ, ਲੈ ਲੈ। ਕੀ ਕਾ, ਕੀ ਕਾ।
ਸਮਰ ਗਾਣਾ ਸੁਣਾ ਦੇ, ਉਹ ਗਾਣਾ ਸੁਣਾ ਦੇ, ਇੱਕ ਗਾਣਾ ਸੁਣਾ ਦੇ ਸਮਰ, ਉਹ ਗਾਣਾ ਸੁਣਾ ਦੇ। ਚਾਜੀ ਨੇ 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 ਨੇ।
ਓਏ ਹੋ, ਓਏ ਹੋ। ਚਲ ਹੁਣ ਕੱਲ ਨੂੰ ਗੋਭੀ ਬਣਾ ਦਿਓ।
ਆ
ਬੰਮ ਬੰਮ ਬੰਮ। ਡਿੱਗ ਪਈ ਪਤਾ। ਓਏ ਹੋਏ ਹੋਏ,
ਆਏ ਹੋਏ ਮੁੰਡਿਆ, ਲੂਹ ਹੋ ਜਾਣਾ ਤੂੰ ਇੱਥੇ।
ਪਰੇ ਹੋ ਜਾ ਤਾਂ ਉੱਥੇ ਖੇਲਦਾ, ਉੱਥੇ ਕਰ। ਆ ਧੂੰਆਂ ਮੇਰੇ ਵੜ ਗਿਆ। ਓਹੋ, ਧੂੰਆਂ ਵੜ ਗਿਆ ਮੂੰਹ 'ਚ। ਚੱਲ। ਹੂੰ, ਓਏ ਆਹੋ, ਆ ਜਾ,
ਸਮਰ ਪਰੇ ਨੂੰ ਰਹਿ ਪੁੱਤ ਤੂੰ।
ਆ ਜਾ। ਮੇਰੀ ਸੋਹਣੀ, ਇਹਨੂੰ ਇੱਥੇ ਰੱਖ, ਸਵੇਰ ਨੂੰ ਚਲਾਈ ਹੁਣ। ਅੱਛਾ ਓਏ ਤੂੰ ਬਹਿ ਜਾ ਇੱਥੇ, ਬੈਠ। ਨੱਠਦੀ ਆ, ਨੱਠਦੀ ਆ ਨਾ, ਨੱਚਦੀ ਆ। ਚਲੋ ਚੱਲ ਓਏ, ਹਾਏ ਹਾਏ, ਇਹ ਬਸ ਉਹਦੇ ਆ, ਫੇਰ ਫੇਰ ਲੈ ਲਈ।
ਹਾਂ ਹਾਂ ਹਾਂ,
ਆ ਦੇ ਅੱਗ ਅੱਗ ਬਾਲੀ।
ਮੈਂ ਉੱਤੇ ਲੱਖਦਾ ਉਹ ਉਹਦੇ ਉਹਦੇ ਪਾਪਾ ਆ ਗਏ, ਉਹਦੇ ਪਾਪਾ ਆ ਦੇ।
ਉਹ ਹੋਈ ਪਾਪਾ ਆਇਆ, ਸਮਰ ਦਾ ਪਾਪਾ, ਸਮਰ ਦਾ
ਟਾਈਮ ਹੋ ਗਿਆ ਜੀ ਦਸ ਵੱਜ ਗਏ ਆ ਤੇ ਰੋਟੀ ਪਾਣੀ ਖਾ ਪੀ ਕੇ ਵਿਹਲੇ ਹੋ ਗਏ ਸੀਗੇ। ਤੇ ਥੋੜ੍ਹਾ ਜਿਹਾ ਮੈਂ ਪਹਿਲਾਂ ਸਿਲਾਈ ਕੀਤਾ ਸੀਗਾ ਸੂਟ ਛੇ ਕੁ ਵਜੇ ਤੱਕ, ਤੇ ਫਿਰ ਰੋਟੀ ਪਾਣੀ ਬਣਾ ਕੇ ਤਾਂ ਖਾ ਕੇ ਫਿਰ ਮੈਂ ਕਿਹਾ ਚਲੋ ਮੈਂ ਸੀਂਦੀ ਹਾਂ, ਪਰ ਸਮਰ ਟਿਕਦਾ ਨਹੀਂ ਸੀਗਾ ਹਿੱਦੀ, ਫਿਰ ਟਾਈਮ ਨਹੀਂ ਲੱਗਾ ਤੇ ਮੈਂ ਫਿਰ ਸੀਂਤਾ ਨਹੀਂ। ਮੈਂ ਕਿਹਾ ਚੱਲ ਹੁਣ ਸਵੇਰ ਨੂੰ ਸੀਂਗੀ। ਨਾਲੇ ਮੈਂ ਸਮਰ ਦੇ ਪਾਪਾ ਤੋਂ ਥੋੜ੍ਹੀ ਜਿਹੀ ਮਸ਼ੀਨ ਉਹ ਤੇਲ ਤੂਲ ਉਹ ਉਹਦਾ ਹੀਟਰ ਜਿਹਾ ਸਾਫ਼ ਕਰਾਇਆ, ਉਹ ਅੜਨ ਜਿਹੀ ਲੱਗ ਪਈ ਸੀਗੀ ਤੇ ਇਸ ਕਰਕੇ ਫਿਰ ਮੇਰਾ ਭਾਰੀ ਚੱਲਦੀ ਸੀ ਤਾਂ ਮੇਰੇ ਇੱਥੋਂ ਫਿਰ ਧੌਣ ਜਿਹੀ ਦੁਖਣ ਲੱਗ ਪਈ ਸੀਣ ਨਾਲ। ਤੇ ਹੁਣ ਇਹਨੀ ਸਾਫ਼ ਸੂਫ ਕਰਤੀ ਆ, ਹੁਣ ਮੈਂ ਸਵੇਰ ਨੂੰ ਸੀ ਲੂੰਗੀ ਉਹਨਾਂ ਨੂੰ। ਤੇ ਸਮਰ ਸੌਂ ਗਿਆ ਆ। ਤੇ ਅੱਜ ਆਏ ਸੀਗੇ ਮੰਮੀ ਹੁਣੀ, ਤੇ ਇਹ ਜਦੋਂ ਮੰਮੀ ਹੁਣੀ ਗਏ ਆ ਬਹੁਤ ਰੋਇਆ ਜਦੋਂ ਉਹ ਗਏ ਆ, ਤੇ ਮਗਰ ਲੱਗਦਾ ਸੀਗਾ ਦਿਸ਼ਾਂਤ ਦੇ ਵੀ, ਮਤਲਬ ਉਹਨਾਂ ਨੂੰ ਜਾਣ ਨਹੀਂ ਦਿੰਦਾ। ਇਹ ਕਹਿੰਦਾ ਨਾ, ਕਹਿਣ ਦਾ ਮਤਲਬ ਸੀ ਵੀ ਨਾ ਜਾਓ। ਪਹਿਲੀ ਉਹ ਜਦੋਂ ਕਹਿੰਦੇ ਚਲੋ ਚੱਲੀਏ, ਚੱਲ ਚੱਲੀਏ ਮੰਮੀ, ਇੱਦਾਂ ਉਹ ਦਿਸ਼ਾਂਤ ਕਰਦਾ ਸੀਗਾ ਤੇ ਇਹ ਨਾ ਉਦੋਂ ਦਾ ਹੀ ਚੂੰ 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 ਕਰਦਾ ਸੀ, ਰੋਣੇ ਨੂੰ ਹੀ ਕਰਦਾ ਸੀਗਾ। ਤੇ ਜਦੋਂ ਉਹ ਚੱਲ ਗਏ ਤਾਂ ਫਿਰ ਇਹ ਕਿੰਨਾ ਹੀ ਰੋਇਆ ਉੱਚੀ ਉੱਚੀ। ਤੇ ਚਲੋ ਜੀ, ਅੱਜ ਵਾਲੇ ਵਲੌਗ ਦਾ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਉਮੀਦ ਕਰਦੇ ਤੁਹਾਨੂੰ ਸਾਡਾ ਵਲੌਗ ਜ਼ਰੂਰ ਪਸੰਦ ਆਇਆ ਹੋਊਗਾ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ। ਧੰਨਵਾਦ ਜੀ।